ਅੱਜ ਸਮੁੱਚਾ ਹੀ ਸਿੱਖ ਜਗਤ ਨੌਵੇਂ ਪਾਤਸ਼ਾਹ ਧਰਮ ਦੀ ਚਾਦਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ, ਤਿੰਨਾਂ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮਨਾ ਰਿਹਾ। ਉੱਥੇ ਨਾਲ ਹੀ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੰਥ ਦੇ ਵਾਲੀ ਅੰਮ੍ਰਿਤ ਦੇ ਦਾਤੇ, ਤਿੰਨਾਂ ਦੇ 350 ਸਾਲਾ ਗੁਰਿਆਈ ਪੁਰਬ ਨੂੰ ਮਨਾ ਰਿਹਾ। ਪਿਛਲੇ ਦਿਨੀ ਆਪਾਂ ਇੱਕ ਅਪੀਲ ਜਾਰੀ ਕੀਤੀ ਸੀ ਕਿ ਅਸੀਂ ਆਪਣੀ ਚੜ੍ਹਦੀ ਕਲਾ ਦਾ ਪ੍ਰਗਟਾਵਾ ਕਰਨਾ, ਕਿਉਂਕਿ ਸ਼ਹਾਦਤਾਂ ਹਮੇਸ਼ਾ ਹੀ ਚੜ੍ਹਦੀ ਕਲਾ ਪੈਦਾ ਕਰਦੀਆਂ। ਤੇ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹੀਦ ਹੋਏ, ਉਹਦੇ ਤੋਂ ਬਾਅਦ ਹੀ 1699 ਦੇ ਵਿੱਚ ਗੁਰੂ ਪਾਤਸ਼ਾਹ ਨੇ ਖਾਲਸੇ ਦੀ ਸਿਰਜਣਾ ਕੀਤੀ ਸੀ। ਅੱਜ ਵੀ ਖਾਲਸਾਈ ਸੋਚ ਦਾ, ਚੜ੍ਹਦੀ ਕਲਾ ਦਾ ਪ੍ਰਗਟਾਵਾ ਕਰਨ ਦੀ ਲੋੜ ਆ। ਤੋਂ ਅਪੀਲ ਕੀਤੀ ਗਈ ਸੀ ਕਿ ਅਸੀਂ ਆਪੋ ਆਪਣੇ ਘਰਾਂ ਦੇ ਉੱਤੇ, ਵਪਾਰਕ ਅਦਾਰਿਆਂ ਤੇ ਜੋ ਕੌਮੀ ਨਿਸ਼ਾਨ ਆ ਸਾਡੇ, ਇਹਨਾਂ ਨੂੰ ਝੁਲਾਈਏ। ਤਾਂ ਅੱਜ ਅਸੀਂ ਇੱਥੇ ਅਨੰਦਪੁਰ ਸਾਹਿਬ ਵੀ, ਇਹ ਜੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਨੇੜੇ ਰਿਹਾਇਸ਼ ਆ ਜਾਂ ਕੁਝ ਦਫ਼ਤਰ ਆ, ਇੱਥੇ ਜੋ ਇਹ ਨਿਸ਼ਾਨ ਸਾਹਿਬ ਆ, ਇਹ ਸਾਡੇ ਕੌਮੀ ਝੰਡੇ, ਇਹਨਾਂ ਨੂੰ ਝੁਲਾਇਆ ਗਿਆ। ਤੇ ਮੈਂ ਸਮੁੱਚੀ ਕੌਮ ਨੂੰ ਅਪੀਲ ਕਰਦਾ ਕਿ ਚੜ੍ਹਦੀ ਕਲਾ ਦਾ ਪ੍ਰਗਟਾਵਾ ਕਰਦੇ ਆ ਆਪੋ ਆਪਣੇ ਘਰਾਂ ਤੇ ਵਪਾਰਕ ਅਦਾਰਿਆਂ ਤੇ ਇਹ ਜੋ ਕੌਮੀ ਨਿਸ਼ਾਨ ਸਾਹਿਬ ਆ, ਇਹਨਾਂ ਨੂੰ ਆਪਾਂ ਝੁਲਾਈਏ।